ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ, ਅਨੰਦਪੁਰ, ਸਾਹਨੇਵਾਲ, ਲੁਧਿਆਣਾ। ਇਸ ਪਾਵਨ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜੇ ਦੀ ਧਰਤੀ ਤੋਂ ਉੱਚ ਦਾ ਪੀਰ ਬਣ ਕੇ ਚਾਲੇ ਪਾਏ ਤਾਂ ਗੁਰੂ ਜੀ ਕਟਾਣਾ ਸਾਹਿਬ, ਪਿੰਡ ਰਾਮਪੁਰ, ਪਿੰਡ ਸਾਹਨੇਵਾਲ ਤੋਂ ਹੁੰਦੇ ਹੋਏ ਭਾਈ ਦਇਆ ਸਿੰਘ ਨਾਲ ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਗਨੀ ਖਾਂ ਅਤੇ ਨਬੀ ਖਾਂ ਸਮੇਤ ਸਤਾਈ ਤੇ ਅਠਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਤੇਰਾਂ ਅਤੇ ਚੌਦਾਂ ਪੋਹ ਦੀ ਠੰਡੀ ਰਾਤ ਇਸ ਸਥਾਨ ਤੇ ਬਤੀਤ ਕੀਤੀ।
ਇਸ ਪਾਵਨ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ। ਇਸ ਪਾਵਨ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ।
ਗੁਰੂ ਜੀ ਨੇ ਅੰਮ੍ਰਿਤ ਵੇਲੇ ਰੇਰੂ ਦੀ ਦਾਤਣ ਕੀਤੀ। ਉਪਰੰਤ ਗੁਰੂ ਜੀ ਦੇ ਆਉਣ ਦੀ ਖਬਰ ਸੁਣ ਕੇ ਅਨੰਦਪੁਰ ਦੀਆਂ ਸ਼ਰਧਾਲੂ ਸੰਗਤਾਂ ਨੇ ਪਰਿਵਾਰ ਸਮੇਤ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਜਲ ਪਾਣੀ ਦੀ ਸੇਵਾ ਵੀ ਕੀਤੀ। ਗੁਰੂ ਜੀ ਸੰਗਤ ਦਾ ਪਿਆਰ ਸਤਿਕਾਰ ਦੇਖ ਕੇ ਪ੍ਰਸੰਨ ਹੋਏ ਅਤੇ ਬਚਨ ਕੀਤਾ ਕਿ ਅੱਜ ਸਾਨੂੰ ਇੱਥੇ ਆਨੰਦਪੁਰ ਸਾਹਿਬ ਵਰਗੀ ਠੰਡੀ ਹਵਾ ਅਤੇ ਸੰਗਤਾਂ ਦਾ ਪਿਆਰ ਮਿਲਿਆ ਹੈ।
ਇਸ ਪਾਵਨ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ।
ਸਤਿਗੁਰਾਂ ਨੂੰ ਪ੍ਰਸੰਨ ਵੇਖ ਕੇ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਸਾਨੂੰ ਕੋਈ ਨਿਸ਼ਾਨੀ ਬਖਸ਼ੋ, ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਜਿਹੜੀ ਫੇਰੂ ਰੇਰੂ ਦੀ ਦਾਤਣ ਕੀਤੀ ਸੀ ਉਸ ਦਾਤਣ ਨੂੰ ਧਰਤੀ ਵਿੱਚ ਗੱਡ ਦਿੱਤਾ ਅਤੇ ਬਚਨ ਕੀਤਾ ਕਿ ਇਹ ਨਿਸ਼ਾਨੀ ਸਾਡੀ ਯੁੱਗਾਂ ਤੱਕ ਰਹੇਗੀ।
ਇਸ ਪਾਵਨ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ।
ਗੁਰ ਦਾਤਣ ਤੋਂ ਰੇਰੂ ਦਾ ਦਰਖਤ ਅੱਜ ਵੀ ਹਰਿਆ ਭਰਿਆ ਮੌਜੂਦ ਹੈ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜਾਣਿਆ ਜਾਂਦਾ ਹੈ। ਇਸ ਸਥਾਨ ਤੇ ਜੋ ਮਾਈ ਭਾਈ ਸ਼ਰਧਾ ਨਾਲ ਸੀਸ ਝੁਕਾਉਂਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਤੋਂ ਗੁਰੂ ਜੀ ਪਿੰਡ ਟਿੱਬਾ ਤੋਂ ਹੁੰਦੇ ਹੋਏ ਪਿੰਡ ਆਲਮਗੀਰ ਪਹੁੰਚੇ।
ਇਸ ਪਾਵਨ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ।
ਇਹ ਸਥਾਨ ਲੁਧਿਆਣਾ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਾਹਨੇਵਾਲ ਹਾਈਵੇ ਤੇ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵੇਲੇ ਉੱਚ ਦਾ ਪੀਰ ਬਣ ਕੇ ਤੇ ਆਲਮਗੀਰ ਤੋਂ ਹੁੰਦੇ ਹੋਏ ਇੱਥੇ ਨਗਰ ਅਨੰਦਪੁਰ ਪਹੁੰਚੇ। ਇੱਥੇ ਰੇਰੂ ਦਾ ਦਰਖਤ ਸੀ। ਮਹਾਰਾਜ ਛੱਬੀ ਦਸੰਬਰ ਦੀ ਰਾਤ ਇੱਥੇ ਟਿਕੇ। ਅੰਮ੍ਰਿਤ ਵੇਲਾ ਹੋਇਆ, ਮਹਾਰਾਜ ਨੇ ਇੱਥੇ ਰੇਰੂ ਦੀ ਦਾਤਨ ਕੀਤੀ। ਉਹ ਦਾਤਨ ਇੱਥੇ ਹੀ ਗੱਡ ਦਿੱਤੀ। ਉਹ ਜਿਹੜਾ ਦਰਖਤ ਅੱਜ ਤੁਸੀਂ ਦਰਸ਼ਨ ਕਰਦੇ ਹੋ, ਉਹ ਸਤਿਗੁਰਾਂ ਦੇ ਹਸਤ ਕਮਲਾਂ ਦਾ ਉਹ ਲੱਗਿਆ ਹੋਇਆ ਹੈ। ਤੇ ਇੱਥੇ ਨਗਰ ਇਲਾਕੇ ਦੀਆਂ ਸੰਗਤਾਂ ਨੇ ਆ ਕੇ ਸਤਿਗੁਰਾਂ ਦੀ ਸੇਵਾ ਕੀਤੀ, ਬਚਨ ਬਿਲਾਸ ਕੀਤੇ। ਮਹਾਰਾਜ ਇੰਨੇ ਪ੍ਰਸੰਨ ਹੋਏ, ਸਤਿਗੁਰਾਂ ਨੇ ਬਚਨ ਕੀਤਾ ਵੀ ਇੱਥੇ ਇਸ ਤਰ੍ਹਾਂ ਠੰਡੀ ਮਿੱਠੀ ਹਵਾ ਔਰ ਸੰਗਤਾਂ ਦਾ ਹੜ੍ਹ ਜਿਵੇਂ ਅਨੰਦਪੁਰ ਸਾਹਿਬ ਹੁੰਦਾ ਸੀ, ਉਸੇ ਸ਼ਬਦਾਂ ਦੇ ਉੱਪਰ ਇਸ ਨਗਰ ਦਾ ਨਾਮ ਅਨੰਦਪੁਰ ਰੱਖਿਆ ਗਿਆ। ਇੱਥੇ ਮਹਾਰਾਜ ਨੇ ਇੰਨੀ ਕੁ ਬਖਸ਼ਿਸ਼ ਕੀਤੀ, ਵਰ ਦਿੱਤੀ ਕਿ ਜਿਹੜਾ ਵੀ ਸਿੱਖ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਆ ਕੇ ਮੱਥਾ ਟੇਕੇਗਾ, ਇਸ ਅਸਥਾਨ ਤੇ ਚਰਨ ਧੂੜ ਨੂੰ ਮਸਤਕ ਨਾਲ ਲਾਏਗਾ, ਜੋ ਮੰਗੇਗਾ ਉਹ ਉਹਨੂੰ ਪ੍ਰਾਪਤ ਹੋਏਗਾ। ਇੱਥੇ ਮਹਾਰਾਜ ਛੱਬੀ ਦਸੰਬਰ ਦੀ ਰਾਤ ਅਤੇ ਸਤਾਈ ਦਸੰਬਰ ਦਿਨ ਵੇਲੇ ਰਹੇ, ਇਸ ਤੋਂ ਫਿਰ ਅੱਗੇ ਚਲੇ ਗਏ। ਪਾਵਨ ਅਸਥਾਨ ਦੀ ਸੇਵਾ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਲੰਗਰਾਂ ਵਾਲੇ ਹਜੂਰ ਸਾਹਿਬ ਅਤੇ ਸੰਗਤਾਂ ਦੇ ਸਹਿਯੋਗ ਨਾਲ, ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬਾਬਾ ਮੇਜਰ ਸਿੰਘ ਜੀ ਇਹਨਾਂ ਦੀ ਦੇਖ ਰੇਖ ਵਿੱਚ ਚੱਲ ਰਹੀ ਹੈ। ਸੰਗਤਾਂ ਬਹੁਤ ਵੱਡਾ ਸਹਿਯੋਗ ਦੇ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਅਨੰਦਪੁਰ ਸਾਹਨੇਵਾਲ, ਜਿੱਥੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਚਰਨ ਕਮਲ ਪਾਏ। ਇਸ ਸਥਾਨ ਦੀ ਸੇਵਾ ਤਕਰੀਬਨ ਉੱਨੀ ਸੌ ਨੱਬੇ ਤੋਂ ਕਾਰ ਸੇਵਾ ਸੰਪਰਦਾਇ ਸ੍ਰੀ ਹਜ਼ੂਰ ਸਾਹਿਬ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਸਮੂਹ ਸੰਗਤਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਾ ਰਹੇ ਹਨ। ਇਹ ਸਥਾਨ ਲੁਧਿਆਣੇ ਤੋਂ ਚੌਦਾਂ ਕਿਲੋਮੀਟਰ ਜੀਟੀ ਰੋਡ 'ਤੇ ਸੁਸ਼ੋਭਿਤ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਤਨ ਮਨ ਧਨ ਨਾਲ ਗੁਰੂ ਘਰ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਉਹਨਾਂ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਜਾਵੇ।
ਬਾਬਾ ਜੀ, ਸੰਗਤਾਂ ਦੇ ਰਹਿਣ ਵਾਸਤੇ ਕੀ ਪ੍ਰਬੰਧ ਕੀਤੇ ਗਏ ਜੀ?
ਹਾਂ, ਲੰਗਰਾਂ ਦਾ ਲੰਗਰ ਚੌਵੀ ਘੰਟੇ।
ਸੰਗਤਾਂ ਦੇ ਰਹਿਣ ਵਾਸਤੇ ਇੱਥੇ ਤਕਰੀਬਨ ਇੱਕ ਸਰਾਂ ਹੈਗੀ ਹੈ, ਜਿਹਦੇ ਵਿੱਚ ਪੰਦਰਾਂ ਵੀਹ ਕਮਰੇ ਆਪਾਂ ਸੰਗਤ ਵਾਸਤੇ ਰੱਖੇ ਹੈ। ਕੋਈ ਵੀ ਸੰਗਤ ਦਰਬਾਰ ਸਾਹਿਬ ਤੋਂ ਵਾਪਸੀ ਆਉਂਦੇ ਜਾਂਦੇ, ਹਰਿਆਣੇ ਤੋਂ, ਦਿੱਲੀ ਤੋਂ ਜਿਹੜੀ ਸੰਗਤਾਂ ਆਉਂਦੀਆਂ ਨੇ ਜਾਂ ਸਾਧੂ ਮਹਾਤਮਾ ਇੱਥੇ ਆਉਂਦੇ ਜਾਂਦੇ ਵਿਸ਼ਰਾਮ ਕਰਦੇ ਨੇ, ਸੰਗਤਾਂ ਦੇ ਰਹਿਣ ਵਾ ਰਹਿ ਰਹਿਣ ਵਾਸਤੇ ਅਤੇ ਲੰਗਰਾਂ ਦਾ ਤਕਰੀਬਨ ਚੌਵੀ ਘੰਟੇ ਹੀ ਪ੍ਰਬੰਧ ਕੀਤਾ ਜਾਂਦਾ।
ਜੀ, ਧੰਨਵਾਦ ਜੀ।
ਧੰਨਵਾਦ।